ਇਸ ਵਕਤ ਦੀ ਵੱਡੀ ਖਬਰ, ਬਿਕਰਮਜੀਤ ਸਿੰਘ ਮਜੀਠੀਆ ਨੂੰ ਇੱਕ ਵਾਰ ਫੇਰ SIT ਨੇ ਸੰਮਣ ਭੇਜਿਆ ਹੈ। ਜੀ ਹਾਂ, ਦੱਸ ਦਈਏ ਕਿ ਡਰੱਗ ਕੇਸ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਡਰੱਗ ਕੇਸ ਪਿਆ ਹੋਇਆ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਔਰ ਇੱਕ ਵਾਰ ਫਿਰ ਸੰਮਣ ਭੇਜੇ ਨੇ। ਬਿਕਰਮ ਮਜੀਠੀਆ ਦੀਆਂ ਦਿੱਕਤਾਂ ਇੱਕ ਵਾਰ ਫਿਰ ਵਧਦੀਆਂ ਨਜ਼ਰ ਆ ਰਹੀਆਂ ਨੇ। 6 ਮਾਰਚ ਨੂੰ ਸਵੇਰੇ 11 ਵਜੇ ਪਟਿਆਲੇ SIT ਦੇ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਚਰਨਜੀਤ ਸਿੰਘ ਚੰਨੀ ਵੇਲੇ NDPS ਦਾ ਜਿਹੜਾ ਕੇਸ ਦਰਜ ਕੀਤਾ ਗਿਆ ਸੀ, ਡਰੱਗਸ ਕੇਸ ਆਏ ਔਰ ਜਿਸ ਦੇ ਵਿੱਚ ਬਿਕਰਮ ਮਜੀਠੀਆ ਨੂੰ 6 ਮਹੀਨਿਆਂ ਦੀ ਸਜ਼ਾ ਵੀ ਹੋਈ ਸੀ ਔਰ ਜ਼ਮਾਨਤ ਤੋਂ ਬਾਹਰ ਉਹ ਬਾਹਰ ਆਏ ਸੀ, ਹਾਈ ਕੋਰਟ ਦਾ ਰੁਖ ਕਰਦੇ ਨੇ ਔਰ ਜਿਸ ਤੋਂ ਬਾਅਦ ਲਗਾਤਾਰ ਸੰਮਣ ਭੇਜੇ ਜਾਂਦੇ ਨੇ। ਦਸੰਬਰ ਮਹੀਨੇ ਤੋਂ 18 ਦਸੰਬਰ, 27 ਦਸੰਬਰ, 5 ਫਰਵਰੀ ਔਰ ਜਨਵਰੀ ਦੇ ਵਿੱਚ ਔਰ ਹੁਣ ਇੱਕ ਵਾਰ ਫਿਰ ਸੰਮਣ ਭੇਜੇ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ। ਔਰ ਦੱਸ ਦਈਏ ਕਿ SIT ਦੇ ਸਾਹਮਣੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਔਰ ਪਟਿਆਲੇ ਦੇ ਵਿੱਚ ਬਿਕਰਮ ਮਜੀਠੀਆ ਪਹਿਲਾਂ ਵੀ ਇੱਕ ਵਾਰ ਜਿਹੜੇ ਪੇਸ਼ ਹੋਏ ਸੀ। ਜਨਵਰੀ ਮਹੀਨੇ ਵੀ ਉਹਨਾਂ ਨੂੰ SIT case ਦੇ ਵਿੱਚ ਸੰਮਣ ਭੇਜਿਆ ਗਿਆ ਸੀ। ਔਰ ਦੱਸ ਦਈਏ NDPS case ਦੇ ਤਹਿਤ SIT ਬਣਾਈ ਗਈ ਹੈ ਪਟਿਆਲੇ ਦੇ ਵਿੱਚ ਔਰ ਮੁੜ ਤੋਂ ਫੇਰ ਸੰਮਣ ਆਏ ਨੇ। ਦੱਸ ਦਈਏ ਕਿ ਪਹਿਲਾਂ ਬਿਕਰਮ ਮਜੀਠੀਆ ਨੂੰ ਜਿਹੜਾ ਸੰਮਣ ਆਇਆ ਸੀ, ਉਹ ਸਭ ਤੋਂ ਪਹਿਲਾਂ 18 ਦਸੰਬਰ 2023 ਨੂੰ ਉਹਨਾਂ ਨੂੰ ਸੰਮਣ ਭੇਜਿਆ ਔਰ ਹੁਣ ਪਟਿਆਲਾ ਪੁਲਿਸ ਲਾਈਨ ਦੇ ਪੇਸ਼ ਹੋਣ ਦੇ ਹੁਕਮ ਉਦੋਂ ਵੀ ਦਿੱਤੇ ਸੀ। ਇੱਕ ਵਾਰ ਫੇਰ ਪਟਿਆਲਾ ਪੁਲਿਸ ਲਾਈਨ ਨੇ ਹੁਕਮ ਦੇ DIG Harcharan Singh Bhullar, DIG Harcharan Singh Bhullar ਦੀ ਅਗਵਾਈ ਵਾਲੀ SIT ਦੇ ਸਾਹਮਣੇ ਪੇਸ਼ ਹੋਣਗੇ। ਕਰੋੜਾਂ ਰੁਪਏ ਦੇ ਨਸ਼ਾ ਤਸਕਰੀ ਨਾਲ ਜੁੜਿਆ ਇਹ ਮਾਮਲਾ ਹੈ ਔਰ DIG Harcharan Singh Bhullar ਦੀ SIT ਆ, ਉਸ ਦੇ ਸਾਹਮਣੇ ਬਿਕਰਮ ਮਜੀਠੀਆ ਮੁੜ ਤੋਂ ਪੇਸ਼ ਹੋਣਗੇ, ਕਿਉਂਕਿ ਲਗਾਤਾਰ ਬਿਕਰਮ ਮਜੀਠੀਆ ਦੇ ਨਾਲ ਇਹ ਵੀ ਖਬਰ ਸਾਹਮਣੇ ਆ ਰਹੀ ਸੀ ਕਿ ਬਿਕਰਮ ਮਜੀਠੀਆ ਉੱਤੇ ਜਿਹੜਾ ਮੁਕੱਦਮਾ ਚਲਾਉਣ ਦੀ ਗੱਲ ਆਮ ਆਦਮੀ ਪਾਰਟੀ ਕਰ ਰਹੀ ਸੀ, ਪਰ ਉਸੇ ਵਿਚਕਾਰ ਬਿਕਰਮ ਮਜੀਠੀਆ ਜਾ ਵੀ ਰਹੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਵੀ ਸਾਧ ਰਹੇ ਨੇ, ਜਿਸ ਨੂੰ ਲੈ ਕੇ ਲਗਾਤਾਰ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਪੇਸ਼ ਹੋਣਗੇ। ਪਰ ਉੱਥੇ ਵੀ ਗੱਲ ਦੱਸ ਦਈਏ ਕਿ ਬਿਕਰਮ ਮਜੀਠੀਆ ਨੇ ਪਿਛਲੇ ਦਿਨੀ ਇਹ ਵੀ ਗੱਲ ਕਹੀ ਸੀ।
ਮੈਂ ਦੇਖੋ, ਪਹਿਲੀ ਗੱਲ ਤੁਹਾਨੂੰ ਅਪਰੀਸ਼ੀਏਟ ਇਹ ਗੱਲ ਕਰਨੀ ਚਾਹੀਦੀ ਕਿ ਕੇਜਰੀਵਾਲ ਸਾਹਿਬ ਨੂੰ ਤਿੰਨ ਵਾਰੀ ਸਮਨ ਹੋ ਗਏ ਈਡੀ ਦੇ। ਹੁਣ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ, ਤਦੇ ਉਹ ਈਡੀ ਅੱਗੇ ਪੇਸ਼ ਨਹੀਂ ਹੁੰਦੇ। ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ। ਮਗਰ ਚਲੋ, ਮੈਂ ਕੇਜਰੀਵਾਲ ਸਾਹਿਬ ਨੂੰ, ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਜਿੱਥੇ ਲੋੜ ਪਊ, ਮੈਂ ਨਾਲ ਜਾਣ ਨੂੰ ਤਿਆਰ, ਮਗਰ ਕਾਨੂੰਨ is for everybody. ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ। ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10/8/22 ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸਿੱਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ।
ਤੁਹਾਡੇ ਜਿਹੜੇ ਆਕਾ ਕੇਜਰੀਵਾਲ ਨੇ, ਉਹ ਈਡੀ ਦੇ ਸਾਹਮਣੇ ਕਿਉਂ ਨਹੀਂ ਪੇਸ਼ ਹੁੰਦੇ? ਮੈਂ ਤਾਂ ਹਰ ਵਾਰ ਤੁਹਾਡੇ SIT ਦੇ ਸਾਹਮਣੇ ਪੇਸ਼ ਹੁੰਨਾ, ਪਰ ਤੁਹਾਡੇ ਜਿਹੜੇ ਆਕਾ ਕੇਜਰੀਵਾਲ ਨੇ, ਉਹ ਕਿਉਂ ਨਹੀਂ ਪੇਸ਼ ਹੁੰਦੇ? ਕਈ ਤੰਜ ਕੱਸੇ ਗਏ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ। ਹੁਣ ਇੱਕ ਵਾਰ ਫੇਰ ਬਿਕਰਮ ਮਜੀਠੀਆ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ, ਜਿਹੜੇ ਇਸ ਕੇਸ ਦੇ ਵਿੱਚ ਦੱਸ ਦਈਏ ਕਿ 6 ਮਾਰਚ ਨੂੰ 11 ਵਜੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ, ਪਰ ਦੇਖਣਾ ਹੋਵੇਗਾ ਕਿ ਬਿਕਰਮ ਮਜੀਠੀਆ 11 ਵਜੇ ਪੇਸ਼ ਹੋਣਗੇ 6 ਫਰਵਰੀ ਨੂੰ, ਮਾਰਚ ਨੂੰ ਮਾਫ ਕਰਨਾ, ਜਾਂ ਨਹੀਂ। ਪਰ ਉੱਥੇ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਲਗਾਤਾਰ ਬਿਕਰਮ ਮਜੀਠੀਆ ਵੀ ਟਵੀਟ ਕਰਦੇ ਨਜ਼ਰ ਆ ਰਹੇ ਨੇ, ਪੋਸਟਾਂ ਸਾਂਝੀਆਂ ਕਰਦੇ ਨਜ਼ਰ ਆ ਰਹੇ ਨੇ ਕਿ ਤੁਹਾਡੇ ਅਰਵਿੰਦ ਕੇਜਰੀਵਾਲ ਜੋ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹ ਕਿਉਂ ਨਹੀਂ ਜਿਹੜੇ ਈਡੀ ਦੇ ਸਾਹਮਣੇ ਪੇਸ਼ ਹੁੰਦੇ? ਉਹ ਤਾਂ ਕੋਰਟ ਦਾ ਰੁਖ ਕਰਦੇ ਨੇ, ਉਹ ਡਰਦੇ ਨੇ। ਜੇ ਉਹਨਾਂ ਨੂੰ ਡਰ ਲੱਗਦਾ ਤਾਂ ਮੈਂ ਉਹਨਾਂ ਦੇ ਨਾਲ ਜਾਵਾਂਗਾ, ਉਹ ਈਡੀ ਸਾਹਮਣੇ ਪੇਸ਼ ਹੋਣ। ਪਰ ਜਿਹੜੀ SIT ਬਣਾਈ ਗਈ ਆ, ਨਵੀਂ SIT ਬਣਾਈ ਗਈ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਡੀਆਈਜੀ ਗੁਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ SIT ਹੈ, ਇਸ ਦੇ ਸਾਹਮਣੇ ਬਿਕਰਮ ਮਜੀਠੀਆ ਪੇਸ਼ ਹੋਣਗੇ। ਤਾਂ ਉਸ ਤੋਂ ਪਹਿਲਾਂ ਬਿਕਰਮ ਮਜੀਠੀਆ ਦੀ ਅਜੇ ਤੱਕ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਪਰ ਲਗਾਤਾਰ ਅੱਜ ਦੱਸ ਦਈਏ ਕਿ ਸਵੇਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਇੱਕ ਵਾਰ ਫੇਰ ਸੰਮਣ ਭੇਜੇ ਨੇ SIT ਨੇ ਔਰ ਦੱਸ ਦਈਏ ਕਿ 6 ਮਾਰਚ ਨੂੰ SIT ਦੇ ਸਾਹਮਣੇ ਪਟਿਆਲੇ ਗੁਰਚਰਨ ਸਿੰਘ ਡੀਆਈਜੀ ਦੀ ਰੇਂਜ ਵਾਲੇ ਜਿਹੜੀ SIT ਬਣੀ ਹੋਈ ਆ, ਉਸ ਦੇ ਸਾਹਮਣੇ ਪੇਸ਼ ਹੋਣਗੇ।